ਲੋ ਜੀ, ਸਵੇਰੇ ਸਵੇਰੇ ਪੈ ਗਿਆ ਮੀਂਹ। ਆ ਵੇਖੋ ਕਿੰਨਾ ਸੋਹਣਾ ਮੀਂਹ ਪਿਆ ਪਿਆ। ਗਰਮੀ ਤੋਂ ਬਹੁਤ ਜ਼ਿਆਦਾ ਰਾਹਤ ਆ। ਹਜੇ ਵੀ ਬੱਦਲਵਾਈ ਬਹੁਤ ਜ਼ਿਆਦਾ ਹੋਈ ਹੋਈ ਆ। ਆਪਾਂ ਦੇਖਦੇ ਹਾਂ ਨਬੂ ਅਮਨ ਜਾ ਰਹੇ ਨੇ ਸਕੂਲ। ਰਾਤੀ ਚੁੱਲ੍ਹਾ ਢੱਕਣਾ ਵੀ ਭੁੱਲ ਗਏ, ਮੈਂ ਇੰਨਾ ਤਾਂ ਚੁੱਲ੍ਹਾ ਭਿੱਜਿਆ ਨਹੀਂ ਹੈਗਾ। ਆ ਦੇਖੋ ਕਿੰਨਾ ਸੋਹਣਾ ਮੌਸਮ ਹੋਇਆ ਪਿਆ ਬਾਹਰ। ਤਾਂ ਆਪਾਂ ਉਧਰ ਨਬੂ ਅਮਨ ਨੂੰ ਦੇਖ ਕੇ ਆਉਂਦੇ ਆ।
ਹੋਰ ਕੰਮ ਨਹੀਂ ਹੈਗਾ ਕੋਈ?
ਨਾ।
ਇੱਕ ਉਹ ਚੱਕੀ ਫਿਰਦਾ ਕੈਮਰਾ, ਇੱਕ ਉਹ ਚੱਕੀ ਫਿਰਦਾ।
ਆਈ ਆ ਫਿਰ ਭਾਈ।
ਤਾਂ ਬਹੁਤ ਬੁਰਾ ਹਾਲ ਕਰਤਾ ਮੋਬਾਈਲਾਂ ਦਾ ਤਾਂ।
ਆ ਬੈਠੇ ਨੇ ਕੂਰੇ।
ਹਾਂ, ਤਾਂ ਪਹਿਲਾਂ ਗੱਲ ਸੁਣ, ਖਾਤਾ ਸਾਰਾ ਉਵੇਂ ਕੀਤਾ ਹੋਇਆ ਨਾ ਤੁਸੀਂ।
ਹੂੰ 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 ਸਰ ਬਾਹਰ ਨਹੀਂ ਆਈ ਸੀਗੀ, ਬਾਹਰ ਨਹੀਂ ਆਈ ਹੈਗੀ ਸਵੇਰੇ ਉੱਠਣ ਸਾਰ।
ਹੈ ਨਾ।
ਹੁਣ ਦੇਖਿਆ ਇੱਧਰ ਵੀ ਸ਼ੂਟਿੰਗ ਹੋ ਰਹੀ, ਮੈਂ ਤਾਂ ਇੱਧਰੋਂ ਹੀ ਵੀਡੀਓ ਦਾ ਕਲਿੱਪ ਲੈ ਲਾਂਗੀ।
ਤਾਂ ਉਹਦੀ ਵਰਦੀ ਪਾਈ ਤੇ ਤੈਨੂੰ ਪਤਾ ਨਹੀਂ, ਉਹ ਛੋਟਾ ਬੱਚਾ।
ਉਹ ਬਈ ਪਾਪੇ ਐਮ ਸਾਈਜ਼ ਸੀ, ਮੇਰੇ ਵੀ ਐਮ ਸਾਈਜ਼ ਆਂਦਾ, ਮੈਂ ਪਾ ਲਈ ਟੀ-ਸ਼ਰਟ, ਮੈਨੂੰ ਫਿਰ ਬੋਲਣ ਲੱਗ ਗਈ। ਮੈਂ ਜਿਹੜੀ ਉਹ ਚੀਜ਼ਾਂ ਮੇਰੀ ਪੈਂਦੀ ਆ, ਉਹ ਤਾਂ ਨਹੀਂ ਪਤਾ।
ਵੀ ਉਹਨੂੰ ਪੁੱਛ ਕੇ ਤਾਂ ਪਾਉਂਦੀ ਪਈ, ਉਹਨੂੰ ਪਹਿਲਾਂ ਦੱਸਦੀ ਨਾ।
ਪਹਿਲੀ ਵਾਰ ਕੋਈ ਚੀਜ਼ ਪਾਈ, ਉਹਦੇ ਪਿੱਛੇ ਬੋਲਣ ਲੱਗ ਗਈ।
ਆ ਦੇਖੋ ਜੀ, ਤੜਕੀ ਤੜਕੀ ਲੜਾਈ ਹੋਈ।
ਉਹਨੂੰ ਪਿਆਰ ਨਾਲ ਦੱਸਦੀ ਨਾ ਵੀ ਮੈਂ ਤੇਰੀ ਵਰਦੀ ਪਾ ਲਾਂ ਭਾਈ।
ਇਹ ਦੇਖ ਕਿੱਡਾ ਬੜਾ ਵੱਧ ਕੇ ਬੋਤਾ ਹੋ ਗਿਆ ਤੈਨੂੰ।
ਉਹ ਸ਼ਰਟ ਸੀ।
ਇਹ ਭੈਣੇ,
ਉਹਦੀ ਛੋਟੀ ਦੀ ਸ਼ਰਟ ਤੇਰੀ ਆ ਜਾਊਗੀ।
ਐਮ ਸਾਈਜ਼ ਸੀ, ਮੇਰੇ ਵੀ ਐਮ
ਇਹ ਭੈਣੇ,
ਐਮ ਸਾਈਜ਼ ਦਾ ਜਦ ਉਹਦੇ ਆਉਂਦਾ
ਸਾਈਜ਼।
ਅੱਜ ਤੂੰ ਫੇਲ ਹੋਣਾ ਹੈ, ਹਿੰਮਤ ਜੀ ਕਰਕੇ ਵਗ ਜਾ, ਠੀਕ ਆ?
ਏ।
ਠੀਕ ਆ।
ਫੇਲ ਹੋਣਾ।
ਹੋਰ ਮੈਥ 'ਚ ਸਾਨੂੰ ਕੁਝ ਵੀ ਨਹੀਂ ਆਂਦਾ।
ਆਹ ਬੋਬੂ, ਉਹ ਕਿੰਨੇ ਮਾਰਕਸ ਲਿਆਉਣ ਕੇ ਉਹਨਾਂ ਨੇ?
ਜ਼ੀਰੋ।
ਤੈਨੂੰ ਤਾਂ
ਤੇ ਪਾਸ ਹੋਣਾ।
ਕਿੰਨੇ ਆਣਗੇ ਅੱਜ?
ਫਿਰ ਗਲਤੀ ਆਪ ਇਹਨਾਂ ਨੇ ਉਹ ਜਿਹਾ ਇਹਨਾਂ ਨੂੰ ਕਹੀ ਜਾ।
ਅੱਜ ਮੇਰੇ ਆ ਜਾਣਗੇ ਫੋਰਟੀ ਫੋਰਟੀ ਦਾ ਨਾ ਪੇਪਰ ਤਾਂ ਮੇਰਾ ਪੂਰਾ।
ਹਾਂਜੀ ਹਾਂ,
ਤੇ ਮੇਰੇ ਪੂਰੇ ਆ ਜਾਣਗੇ।
ਪੰਦਰਾਂ ਕੁ ਰੱਖ ਲੈ, ਬਹੁਤ ਨੇ।
ਪੂ ਪੰਜ ਤੂੰ ਪੰਜ ਰੱਖ ਲੈ, ਮੈਨੂੰ ਉਹ ਤੇ ਹਿੰਮਤ ਹੋ ਜੂਗੀ, ਕੁੜੀ ਦੇ ਪੰਜ ਨੰਬਰ ਆ ਰਹੇ ਨੇ।
ਤੂੰ ਆਪਣੇ ਨਾਲ ਆਪਣੇ ਨਾਲ ਦੱਸ, ਤੂੰ ਆਪਣੇ ਨਾਲ ਦੱਸ।
ਸਹੀ ਗੱਲ ਹੈ।
ਉਹ ਬੋਲੇ ਵੀ ਸੱਤਰ ਆ ਜਾਣਗੇ।
ਤੂੰ ਇਹ ਤਾਂ ਦੱਸ ਦੇ ਉਹਨੂੰ ਵੀ ਇਹ ਵੀਡੀਓ ਬਣ ਰਹੀ ਹੈ, ਤੇਰੇ ਨਾਈ ਉਹ ਨੌਵੀਂ ਚ ਕਿੰਨੇ
ਉਹ ਪੇਪਰ ਤਾਂ ਮੈਥ ਦਾ
ਚਾਲੀ ਦਾ।
ਮਾਰਕਸ ਆਏ?
ਪੂਰੀ ਚਾਲੀ ਦਾ।
ਓਹ ਅੱਛਾ।
ਓਏ ਨੀ ਤੂੰ ਇਹ ਤੋਂ ਇਹ ਤਾਂ ਪੁੱਛ
ਫਿਰ ਕਹਿਣਗੇ ਸੌ
ਮੈਨੂੰ ਨਹੀਂ ਪਤਾ
ਲੈ ਤੂੰ ਨੌਵੀਂ ਚ ਕਿੰਨੇ।
ਚਾਲੀ ਆਏ ਨੇ।
ਹੈਗਾ।
ਹਾਂ, ਇਹ ਤੜਕੀ ਤੜਕੀ ਆਹ ਤੜਕੀ ਤੜਕੇ ਲੜਾਈ ਪੈ ਗਈ।
ਫਿਰ ਦਰਸ਼ਨ ਕੋਈ ਗੱਲ ਆ, ਐ ਵਾਧੂ ਚੌੜਾ ਕਰੀ ਜਾਂਦਾ।
ਤੜਕੇ ਤੜਕੇ ਨੂੰ ਛੇੜ ਰਹੇ ਆ।
ਉਹ ਉੱਥੇ ਸੜਕ ਤੇ ਖੜ ਕੇ ਉੱਥੇ ਨਹੀਂ ਟਿਕਦਾ ਇਹਨਾਂ ਨਾਲ। ਉਹ ਦੋਏ ਦੀ ਦੋਏ ਕਹਿੰਦੀਆਂ ਨੇ ਅਸੀਂ ਨਹੀਂ ਇਹਨੂੰ ਲੈ ਕੇ ਜਾਣਾ ਹੈਗਾ।
ਮੈਂ ਨਹੀਂ ਜਾਣਾ ਹੈਗਾ।
ਫਿਰ ਮੈਨੂੰ ਕੱਢ ਦੋ ਘਰ ਤੋਂ।
ਫਿਰ ਕੋਈ ਚੌੜਾ ਇਹ ਬੰਦਿਆਂ ਵਾਂਗ ਤਾਂ ਰਹਿ ਲਿਆ।
ਲੋ ਜੀ, ਸਵੇਰ ਦਾ ਟਾਈਮ ਆ, ਬਸ ਆਪਾਂ ਰੋਟੀ ਬਣਾਉਂਦੇ ਆ। ਆ ਕੀ ਹੋ ਗਿਆ ਮਾਮਾ ਜੀ? ਆਪਣੀ ਲਾਈਟ ਗਿਰ ਗਈ ਭਾਈ।
ਕੀ?
ਹਾਏ ਲਾਈਟ,
ਉਹ ਹਾਂ, ਕੀ ਹੋ ਗਿਆ?
ਲਾਈਟ ਗਿਰ ਗਈ। ਹੁਣ ਕੀ ਕਰੀਏ ਆਪਾਂ? ਇਹ ਤਾਂ ਖਰਾਬ ਹੀ ਹੋ ਗਿਆ ਕੰਮ ਆਪਣਾ।
ਦੇਖ ਦੇਖੋ ਇਹਨੂੰ।
ਮੈਂ ਲੈ ਕੇ ਆਇਆ। ਇਹ ਉਹ ਚਾਦਰ ਲੱਗੀ ਹੋਈ ਇਹਦੇ ਨਾਲ।
ਹੂੰ, ਰਾਤ ਖਾਸੀ ਹਵਾ ਚੱਲੀ ਸੀ। ਇਹ ਤਾਂ ਇੰਨੀ ਵਧੀਆ ਲਾਈਟ ਹੈ ਨਾ, ਜਦ ਕੋਈ ਬੰਦਾ ਨਿਕਲਦੇ ਨਾਲ ਨਾਲੇ ਔਨ ਹੋ ਜਾਂਦੀ ਹੈ ਲਾਈਟ, ਮੱਚ ਪੈਂਦੀ ਆ। ਹੂੰ, ਇਹ ਸੈਂਸਰ ਵਾਲੀ ਹੈ, ਬਹੁਤ ਸੋਹਣੀ ਲਾਈਟ ਆ। ਇਹ ਤਾਂ ਕੰਮ ਹੀ ਖਰਾਬ ਹੋ ਗਿਆ। ਦੇਖ, ਓਕੇ ਜੀ, ਦੇਖਦੇ ਤਾਂ ਕਿਆ ਬਣਦਾ। ਲਿਆਓ ਜੀ ਪੌੜੀ। ਇਹ ਪੌੜੀ ਦੇ ਬਹੁਤ ਫਾਇਦੇ ਨੇ। ਇਹ ਮੇਰੇ ਵਰਗੀ ਜਿਵੇਂ ਮਰਜ਼ੀ ਨੂੰ ਲਾ ਕੇ ਚੜ ਜਾਂਦੀ ਆ। ਹੋਇਆ ਕੀ ਹੈ ਇਹਨੂੰ ਇਹ ਤੇਰੀ? ਚਲੋ ਦੇਖੀਏ ਆਪਾਂ। ਇਹ ਤਾਂ ਕੰਮ ਜਿਹਾ ਖਾਸਾ ਖਰਾਬ ਲੱਗਦਾ ਮੈਨੂੰ ਤਾਂ। ਇੱਕ ਹੀ ਫਾਇਦਾ ਬਹੁਤ ਹੈ ਸਾਡੇ ਘਰ 'ਚ ਮਿਸਤਰੀ ਨੇ। ਮੈਂ ਵੈਸੇ ਅਹ ਕਹਿੰਦੇ ਹੁੰਦੇ ਨੇ ਜੱਟ ਜਗਾੜੂ ਹੁੰਦਾ।
ਠੀਕ ਆ,
ਮੈਂ ਕਿਹਾ ਜੱਟ ਜਗਾੜੂ ਹੁੰਦਾ ਵੀ ਸਾਡੇ ਘਰ 'ਚ ਹੀ ਮਿਸਤਰੀ ਨੇ ਆਪੇ ਜੁਗਾੜ ਕਰ ਲੈਂਦੇ ਆ।
ਜਗਾੜੂ ਨਹੀਂ ਹੈਗਾ ਇਹ, ਓਰੀਜਨਲ ਕੰਮ ਆ।
ਹਾਂਜੀ, ਓਰੀਜਨਲ।
ਹਾਂ, ਇੱਕਣ ਮਿਸਤਰੀ ਨੂੰ ਪੁੱਛ ਲਾ ਪਹਿਲਾਂ ਤਾਂ ਦੁਪਹਿਰ ਤੱਕ ਆਉਂਦਾ ਨਹੀਂ, ਪਰ ਹਟੀ ਮਾੜਾ ਜਿਹਾ ਹੋਰ ਇੱਧਰ ਕਰ, ਫਿਰ ਉਹਦੇ ਨਖਰੇ।
ਸਹੀ ਗੱਲ ਹੈ ਜੀ। ਫਿਰ ਚਾਹ ਲਿਆ ਦੋ ਭਾਈ।
ਵੈਸੇ ਵੈਸੇ ਮਿਸਤਰੀ ਤਾਂ ਹੁੰਦਾ ਹੀ ਇੱਕਣ ਚੀਜ਼ ਆ।
ਇਹ ਹੋਇਆ ਕੀ ਹੈ ਇਹਦਾ? ਤੇਰੀ ਖਾਸਾ ਕੰਮ ਜਿਹਾ ਖਰਾਬ ਹੋ ਗਿਆ।
ਨਟ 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 ਉੱਖੜ ਗਏ।
ਅੱਛਾ, ਆ ਤਾਰਾਂ ਤੂਰਾਂ ਤਾਂ ਨੀ ਨਿਕਲੀਆਂ ਕਿਤੇ, ਮੱਚੇ ਹੀ ਨਾ ਫਿਰ।
ਨਾ ਨਾ, ਇਹ ਬਥੇਰਾ ਡੂੰਘਾ। ਅੱਗੇ ਇਹੋ ਜਿਹੀਆਂ ਘਿੱਟੀਆਂ ਹੁੰਦੀਆਂ ਤੇ
ਹਾਂ।
ਬਾਂਸ ਦੀਆਂ।
ਅੱਛਾ ਜੀ।
ਹੂੰ, ਇਹਨੂੰ ਐਂ ਠੋਕ ਦਿੰਦੇ ਸੀ ਗਲੀ ਕਰਕੇ।
ਠੀਕ ਹੈ।
ਛੋਟੀ ਲਾ ਦੇ।
ਅੱਜ ਮੌਸਮ ਤਾਂ ਬਹੁਤ ਵਧੀਆ ਹੋ ਗਿਆ ਹਨਾ, ਠੰਡ ਜਿਹੀ ਹੋ ਗਈ। ਬਾਹਰ ਠੰਡ ਆ, ਅੰਦਰ ਗਰਮੈਸ਼ ਹੈ ਬਹੁਤ ਜ਼ਿਆਦਾ। ਮੈਂ ਸੁਮਰ ਲੱਗੀ ਤੇ ਇੰਨੀ ਗਰਮੀ ਲੱਗ ਰਹੀ ਸੀਗੀ। ਆਪਣੀ ਮੂੰਗੀ ਵੀ ਕਿੰਨੀ ਸੋਹਣੀ ਖਿਲ ਗਈ, ਖਿਲੀ ਪਈ ਆ। ਇਹ ਦੇਖੋ ਕਿੰਨੀ ਸੋਹਣੀ ਹੋਈ ਪਈ ਆ।
ਕਹਿੰਦੇ ਮੂੰਗੀ ਨੂੰ ਪਾਣੀ ਘੱਟ ਦੇਈਦਾ ਹੁੰਦਾ।
ਹੂੰ।
ਹਾਂ, ਪਹਿਲਾਂ ਉਹਨੂੰ ਰੌਣੀ ਕਰਕੇ ਬਸ ਜਦੇ ਉਹਨੂੰ ਬੀਜ ਦੋ, ਜ਼ਿਆਦੇ ਰੌਣੀ ਜ਼ਿਆਦੇ ਗਿੱਲ 'ਚ, ਬਸ ਫਿਰ ਪਾਣੀ ਦੇਣ ਦੀ ਨਹੀਂ ਲੋੜ ਹੈਗੀ।
ਕਾਹਤੋਂ? ਹੂੰ। ਠੀਕ ਹੈ। ਅੱਛਾ ਜੀ।
ਉਹ ਤੋਂ ਬਾਅਦ ਜਮਾਂ ਹੀ ਕੰਬਲਾ ਆ ਜਾਵੇ ਫੇਰ ਦਵੇ ਪਾਣੀ।
ਠੀਕ ਹੈ, ਐ ਕਾਹਤੋਂ?
ਆਪਣਾ ਜਦ ਤੱਕ ਇੱਕ ਅੱਧਾ ਮੀਂਹ ਪੈ ਜਾਂਦਾ ਸਰੇ ਜਾਂਦਾ।
ਹੂੰ, ਆ ਹੁਣ ਮੀਂਹ ਨਾਲ ਕਿੰਨੀ ਸੋਹਣੀ ਹੋ ਗਈ। ਕੱਲ ਤੋਂ ਹੋਈ ਸੀਗੀ ਛੋਟੀ ਛੋਟੀ ਜੀ।
ਹੂੰ।
ਕੱਲ ਮੈਂ ਕਹਿਣ ਵੀ ਲੱਗੀ ਸੀ ਵੀ ਤੇਰੀ ਤਾਂ ਮੈਨੂੰ ਲੱਗਦਾ ਜਿਵੇਂ ਮਰੇ ਮਾਰੇ ਜਾਊਗੀ।
ਲੋ ਜੀ, ਪਲਾਸ ਲੈ ਕੇ ਜਾ ਰਹੀ ਹਾਂ ਮੈਂ ਬਾਹਰ। ਹਾਏ ਹਾਏ, ਮਜ਼ਾਰਾ ਜੀ ਕਰਦਾ ਉਰੀ ਰੋਟੀਆਂ ਲਾ ਲਾ ਚੁੱਲ੍ਹੇ ਤੇ, ਪਰ ਚੁੱਲ੍ਹਾ ਮੱਚਦਾ ਬਹੁਤ ਔਖਾ। ਜਿਵੇਂ ਮੈਂ ਅੱਜ ਕਾਗਜ਼ ਸੀਗੇ ਤਿੰਨ ਦਿਨਾਂ ਦੇ ਇਕੱਠੇ ਹੋਏ ਹੋਏ, ਉਹ ਮਚਾਇਆ। ਸਾਡੀ ਮੈਸ ਕੀ ਕਰਦੀ ਹੈ? ਏ ਮੈਸ ਦੇਖੀ, ਦੇਖਦੀ ਹੈ ਮੇਰੇ ਕੰਨੀ। ਓਏ ਮੈਸ, ਓਏ ਮੈਸ। ਸਾਡੀ ਮੈਸ ਹੈ ਕਾਲੀ ਕਾਲੀ, ਜਿਹਦੀ ਮੇਰੇ ਨਾਲ ਜਮਾ ਵੀ ਨਹੀਂ ਬਣਦੀ ਹੈਗੀ। ਸਾਡੀ ਪਤਾ ਨਹੀਂ ਕਿਹੜੀ ਦੁਸ਼ਮਣੀ ਆ। ਇਹ ਮੇਰੇ ਕੰਨੀ ਖਾਣ ਟਾਈਮ ਤਾਂ ਪਿੱਛੇ ਹੋਏ ਹਟ ਜਾਏਗੀ, ਜੇ ਮੈਂ ਊਂ ਫਿਰੂੰਗੀ ਇਹਦੇ ਕੋਲ ਫਿਰ ਇਹ ਮੈਨੂੰ ਮਾਰਨ ਨੂੰ ਆਉਂਦੀ ਆ। ਚਲ।
ਯਾਰ ਇਹ ਤਾਂ ਹੋਰ ਬਾਥਰੂਮ ਜਾਣਾ ਪੈਣਗੀਆਂ ਫਿਰ। ਫਿਰ ਤੂੰ ਉੱਥੇ ਢੱਕਣ ਜਾ ਪਿਆ ਹੋਊਗਾ ਕੋਈ ਠੰਡੇ ਵਾਲਾ, ਲੈ ਕੇ ਆਈ।
ਹਾਂਜੀ, ਕਦੇ ਵਾਸਤੇ ਜੀ?
ਉਹ ਆ ਸੁਰਾਖ ਬੜਾ, ਨਟ ਛੋਟੇ ਨੇ ਉਹ ਉੱਪਰੋਂ ਸਿਰ ਉਹਨਾਂ ਦਾ।
ਅੱਛਾ, ਫਿਰ ਹੁਣ ਸ਼ੁਕਰ ਹੈ, ਸ਼ੁਕਰ ਹੈ, ਸਰਕਾ ਸਰਕਾ ਨਹੀਂ ਮੈਨੂੰ ਉੱਤੇ ਚੜ੍ਹਨਾ ਪੈਣਾ ਸੀ ਉੱਥੇ।
ਇੱਕ ਤਾਂ ਹੈਗੀ ਆ, ਖੜ ਜਾ, ਹੈਗੀ ਨਾ ਬਸ।
ਆ ਦੇਖਿਓ ਉੱਪਰ ਕਿੰਨਾ ਵਧੀਆ ਲਾਇਆ ਹੋਇਆ ਹੈ ਬੱਤਰ ਤੇ।
ਉਹ ਬੱਤਖਾਂ ਬੈਠੀਆਂ ਨੇ ਉੱਪਰ। ਨਾ ਉੱਡ ਗਈ।
ਆ ਦੇਖ, ਖਾਲਸਾ ਤਾਂ ਕਿੰਨਾ ਸੋਹਣਾ ਹੈ। ਲੋ ਜੀ, ਹੈਗਾ ਸਾਡੇ ਘਰ ਦਾ ਬਾਹਰਲਾ ਵਿਊ ਜੀ। ਆ ਤਾਂ ਕਰਤਾ ਠੀਕ। ਦੇਖੋ, ਪਹਿਲਾਂ ਵਿਚਾਰਾ ਟੁੱਟਿਆ ਪਿਆ ਸੀਗਾ, ਮੇਰੇ ਤਾਂ ਹੌਲ ਪੈ ਗਏ ਸੀਗੇ। ਇਹ ਵਧੀਆ ਚੀਜ਼ ਬਹੁਤ ਵਧੀਆ ਹੈ।
ਬਸ ਇਹ ਚ ਇਹ ਚ ਵੀ ਲਾ ਦੇ ਮਿੱਖਾਂ ਜੀ।
ਹੂੰ, ਇਹ ਚ ਵੀ ਲਾ ਦੋ। ਲੋ ਜੀ, ਦੇਖ ਲਓ ਕਿੰਨਾ ਟਾਈਮ, ਪੰਜ ਮਿੰਟ ਲੱਗੇ ਮਸਾਂ। ਇਹਦਾ ਤਾਂ ਫਾਇਦਾ ਬਹੁਤ ਹੈ, ਬਹੁਤ ਜ਼ਿਆਦਾ। ਜਿਵੇਂ ਰਾਤ ਨੂੰ ਕੋਈ ਬੰਦਾ ਲੰਘਦਾ ਨਾ, ਜਦੀ ਲਾਈਟ ਮੱਚ ਪੈਂਦੀ ਹੈ ਇਹਦੀ ਆਹ ਵਾਲੀ। ਚਲੋ ਜੀ, ਤਾਂ ਕੰਮ ਆਪਣਾ ਹੋ ਗਿਆ। ਹੁਣ ਮੈਂ ਵੀ ਜਾ ਕੇ ਰੋਟੀ ਲਾਉਣੀ, ਨੌ ਵੱਜ ਗਏ, ਟਾਈਮ ਜ਼ਿਆਦਾ ਹੋ ਰਿਹਾ। ਚਲੋ ਜੀ, ਤੇ ਹਰੀਆਂ ਮਿਰਚਾਂ ਕਿੰਨੀ ਸੋਹਣੀ ਲੱਗੀ ਆਪਣੀ। ਹਰੀਆਂ ਮਿਰਚਾਂ ਕਦੋਂ ਤੋੜ ਲਈਏ ਮੰਮਾ? ਹਰੀਆਂ ਮਿਰਚਾਂ ਜੀ।
ਆ ਦਰਵਾਜ਼ੇ ਤੋਂ ਉਰੇ
ਓਹੋ
ਕਰਦੇ ਕਰਦੇ।
ਨਹੀਂ, ਚਾਹ ਮੇਰੀ ਪਈ ਹੈ ਜੀ, ਮੈਂ ਪੀ ਰਹੀ ਹਾਂ ਬਸ।
ਅੱਜ ਆਪਾਂ ਬੈਂਗਣ ਬਣਾਵਾਂਗੇ।
ਹੂੰ,
ਅਭੀ ਜ਼ਿਆਦੇ ਨੇ, ਥੋੜੇ ਹੀ ਪਾਵਾਂਗੇ।
ਥੋੜੀ ਜਿਹੀ ਪਾ ਲਵੇ। ਇਹਨੇ ਕੀ ਕਰਨਾ ਨਾ, ਇੰਨਾ ਕੁ ਆਪਾਂ ਨੂੰ ਬਹੁਤ ਹੈ ਜੀ।
ਇਹ ਤਾਂ ਗਲੇ ਪਏ ਨੇ ਵਿੱਚ।
ਕੋਲਾ ਜਾਂ ਮੋਬਾਈਲ ਬਿਨਾਂ ਨਹੀਂ ਸਰਦਾ, ਜਮਾ ਵੀ ਨਹੀਂ ਸਰਦਾ।
ਪੰਦਰਾਂ ਪ੍ਰੋ।
ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ
ਆ ਜਾਓ।
ਪਾ ਮਾਰ ਕੇ ਜਾਂਦੀ ਹੋਈ ਫੜਾ ਦੇ।
ਭਾਬੀ ਹੋਣਾ ਦੇ। ਹੂੰ,
ਪਾ ਮਾਰ ਕੇ ਜਾਂਦੀ ਹੋਈ ਫੜਾ ਦੇ।
ਆ ਵੀ ਫੜਾਣਾ ਹੈ ਜੀ।
ਆ ਕਾ
ਇਹ ਦਿੜਵਾਉਂਗੀ ਸਾਰਾ ਮੈਂ ਇਹ ਪਲਾਜ਼ੋ। ਫਿਰ ਮੈਂ ਹੋ ਗਈ ਰੈਡੀ, ਨਿਊ ਸੂਟ। ਅਸੀਂ ਜਾ ਰਹੇ ਹਾਂ ਸੂਟ, ਮੇਰਾ ਫਰਾਕ ਸੂਟ ਤਿਆਰ ਕਰਵਾਉਣ ਵਾਸਤੇ, ਕਿਉਂਕਿ ਇਹ ਕੱਪੜਾ ਥੋੜ੍ਹਾ ਤਿਲਕਣਾ ਜ਼ਿਆਦਾ ਆ। ਬਾਕੀ ਮੈਨੂੰ ਵਧੀਆ ਤਿਆਰ ਕਰਵਾਉਣਾ ਥੋੜ੍ਹਾ ਜਿਹਾ ਕੁ। ਮੈਨੂੰ ਬਹੁਤ ਵਧੀਆ ਲੱਗਿਆ ਇਹ ਕੱਪੜਾ। ਹੂੰ, ਦੋ ਮਿੰਟ ਮੈਂ ਉੱਧਰ।
ਓਕੇ ਜੀ। ਬਾਕੀ ਹੁਣ ਬਸ ਹੁਣ ਆਪਾਂ ਜਾ ਰਹੇ ਹਾਂ ਭਾਬੀ ਹੁਣਾਂ ਕੋਲ। ਵੈਸੇ ਉਹਨਾਂ ਨੂੰ ਦੱਸਿਆ ਨਹੀਂ ਅਸੀਂ ਨੇ ਵੀ ਅਸੀਂ ਆ ਰਹੇ ਹਾਂ, ਐਵੇਂ ਜਾ ਰਹੇ ਹਾਂ। ਉਹ ਕਿਹੜਾ ਦੂਰ ਨੇ ਨਾਲੇ। ਉਹ ਤਿੰਨ ਇਹ ਬ- ਤੁਸੀਂ ਘਰੇ ਲੈ ਜਾਓ ਬੰਤ, ਮਾਮੀ ਨੂੰ ਫੜਾ ਦਿਓ ਮਾੜੇ ਜਾ ਕੇ, ਠੀਕ ਆ? ਮੈਂ ਮਾੜੇ ਜਾ ਕੇ ਆ ਰਿਹਾ ਸੀ ਦਿੱਤੋਪੁਰ ਤੱਕ। ਚਲੋ ਜੀ, ਚਲੋ ਚੱਲੀਏ ਆਪਾਂ ਹੁਣ ਦਿੱਤੋਪੁਰ। ਲੋ ਜੀ, ਆਪਾਂ ਆ ਗਏ ਦਿੱਤੋਪੁਰ। ਬਸ ਕਿਲੋਮੀਟਰ ਰਹਿ ਗਿਆ ਭਾਬੀ ਹੁਣਾਂ ਦਾ ਘਰ। ਉਰੇ ਵੀ ਖਾਸਾ ਐਂ ਲੱਗਦਾ ਜਿਵੇਂ ਸ਼ਹਿਰ ਜਿਹਾ ਹੀ ਹੋ ਗਿਆ ਹੋਵੇ, ਹਨਾ?
ਹਾਂ, ਦੁਕਾਨਾਂ ਵੱਧ ਗਈਆਂ।
ਖਾਸੀਆਂ ਦੁਕਾਨਾਂ ਜਿਹੀਆਂ ਆ ਗਈਆਂ।
ਤੇ ਉਹ ਰੇਕ ਨੂੰ ਐ ਹੁੰਦਾ ਵੀ ਬਾਹਲੀ ਦੂਰ ਨਾ ਜਾਣਾ ਪਵੇ ਮੈਨੂੰ ਸਮਾਨ ਲਿਆਉਣ।
ਸਹੀ ਗੱਲ ਹੈ ਜੀ।
ਅਗਲਾ ਇੱਕ ਦਿਨ ਖੜ ਜੂਗਾ, ਪਰ ਕਈ ਤਾਂ ਬਾਜ਼ਾਰ ਨਹੀਂ ਜਾਂਦੇ ਹੈਗੇ।
ਹੂੰ। ਲੋ ਜੀ, ਆਪਾਂ ਆ ਗਏ ਭਾਬੀ ਹੁਣਾਂ ਦੇ ਘਰੇ। ਮੇਰੀ ਬੁਟੀਕ ਵਾਲੀ ਭਾਬੀ। ਇਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਹੈ, ਬਹੁਤ ਜ਼ਿਆਦਾ। ਇਹ ਤਾਂ ਇੱਕ ਸੂਟ ਨੂੰ ਇੱਕ ਦਿਨ ਲਾਂਦੇ, ਇੱਕ ਇੱਕ ਦਿਨ ਚ ਦੋ ਤਿੰਨ ਸੂਟ ਕੱਢ ਦਿੰਦੇ ਨੇ ਆਰਾਮ ਨਾਲ।
ਹੋਰ ਕਿਵੇਂ ਹੁਣ ਦੇਖ ਕੇ ਘਰ ਆਈ ਹਾਂ।
ਉਹ ਉਹ ਕਤੂਰੀ ਜੇ ਭੌਂਕਣ। ਇਹਨਾਂ ਨੇ ਸਬਜ਼ੀ ਕਿੰਨੀ ਸੋਹਣੀ ਲਾਤੀ ਉਰੇ, ਹਨਾ?
ਇਹਨਾਂ ਦੇ ਮੋਟਰਸਾਈਕਲ ਕਾਹਤੋਂ ਇੰਨੇ ਖੜੇ?
ਕਿੱਥੇ?
ਇਹ ਇਹਨਾਂ ਦੇ ਹੀ ਨੇ ਸਾਰੇ, ਵੀਰੇ ਉਹਨਾਂ ਦੇ ਹੀ ਨੇ।
ਇੱਕ ਤਾਂ ਉਹਦਾ, ਇੱਕ ਉਹਦਾ, ਇੱਕ ਉਹਦਾ, ਇੱਕ ਉਹਦਾ।
ਹਾਂ, ਹਾਓ ਕਿੰਨੇ ਸੋਹਣੇ ਨੇ, ਦੇਖਿਆ ਹੀ ਆ ਕਿੰਨੇ ਸੋਹਣੇ ਨੇ।
ਕੋਈ ਦੇਖ ਕੇ ਮੁੜ ਕੇ ਲਵਾਉਂਦਾ, ਮੁੜ ਕੇ ਨਹੀਂ ਆਉਂਦਾ।
ਤਾਂ ਹੀ ਨਹੀਂ ਇਹਨੂੰ।
ਕੋਈ ਵੀ ਸਾਥ
ਅਸੀਂ ਹੁਣ ਲਵਾਇਆ, ਪੰਦਰਾਂ ਹਜ਼ਾਰ ਰੁਪਏ ਲੱਗਿਆ ਇੱਕ ਘਰ ਦਾ ਵਾਈਫਾਈ।
ਹੂੰ। ਫੇਰ
ਸਾਡੇ ਵੀ ਮਸਾਂ ਲੈ ਕੇ ਆਏ ਨੇ ਤਾਰਾਂ।
ਬਾਹਲਾ ਹੀ ਕੋਈ ਜਮਾ ਹੀ ਨਹੀਂ ਰਹਿ ਜਾਂਦੀ। ਬਾਹਰ ਜਾਂਦੇ ਨੇ ਨਾ ਜੇ ਰਾਤ ਨੂੰ ਵੀ ਬਾਹਰ ਨਿਕਲਦੇ ਆ, ਉੱਧਰ ਜਾ ਕੇ ਮਾੜੀ ਮੋਟੀ ਗੱਲ ਰੁਕ ਜਾਂਦੀ ਆ, ਆ ਜਾਂਦੀ ਆ, ਰੁਕ ਜਾਂਦੀ ਆ ਜਾਂਦੀ।
ਹੂੰ।
ਹੁਣ ਤਾਂ ਜਮਾ ਹੀ ਹਟ ਗਈ ਗੱਲ।
ਇੱਥੇ ਹੈ ਨਹੀਂ, ਦਿੱਤੋਪੁਰ ਆਉਂਦੇ ਨਹੀਂ ਹੈ।
ਵੀਰ ਜੀ ਪਤਾ ਨਹੀਂ ਬਾਈ ਸਕੂਲ 'ਚ ਹੈਗਾ,
ਫਿਰ ਤਾਂ ਨੇੜੇ ਆ ਸਕੂਲ ਦਾ।
ਹਾਂ, ਸਕੂਲ।
ਸਕੂਲ 'ਚ ਹੈਗਾ।
ਉਹ ਦਿੰਦੇ ਨੀ ਹੈਗੇ, ਕਹਿੰਦੇ ਨਹੀਂ ਐਵੇਂ ਨੀ, ਤੁਸੀਂ ਆਪਣਾ ਅਲੱਗ ਲਵਾਓ।
ਆ ਉਹਦਾ ਹੀ ਦਿੰਦੇ ਨੇ, ਉਹਦਾ ਸਕੂਲ ਦਾ ਹੀ ਵਾਲਾ ਉਹਨਾਂ ਦਾ ਤਾਂ।
ਸਕੂਲ ਦਾ ਸਾਡੇ ਕਹਿੰਦੇ ਹੈ ਬਹੁਤ ਕੰਮ।
ਨਹੀਂ, ਉਹਨਾਂ ਤਾਂ ਆਪਣਾ ਦੂਆ ਲਗਾਇਆ ਹੁੰਦਾ ਪ੍ਰੋਜੈਕਟ ਆ ਦੂਆ।
ਹਾਂ, ਸਪਰੇਅ ਕਰਦਾ ਹੁੰਦਾ ਉਹਦਾ ਆਉਂਦਾ ਸਰਫ ਪਾ ਕੇ ਵੀਰੇ ਬੋਤਲ 'ਚ ਪਾ ਕੇ
ਅੱਛਾ, ਕਰਤਾ ਕੰਮ ਉਹਦਾ ਸਾਰਿਆਂ ਦਾ ਹੋਇਆ।
ਪਾ ਕੇ।
ਉਹਦੇ ਸਾਡੇ ਨਵੂ ਨੇ ਕੀਤਾ ਸੀਗਾ, ਈਜ਼ੀ ਦੀ ਬੜੀ ਬੋਤਲ ਸੀਗੀ, ਸਾਰੀ ਮੋਟਰ ਚ ਡਬੋਈ ਆਈ, ਉਹ ਮੋਟਰ ਤੇ ਝੱਗ ਹੋ ਗਈ।
ਉਹੀ ਜਿਹੜੀ ਉਹ ਸ਼ੈਂਪੂ ਦਾ ਸਾਰੇ ਕੰਧਾਂ ਪਰ। ਹੁਣ ਫੇਰ ਮੈਂ ਕਿਹਾ, ਕਹਿੰਦਾ ਸ਼ੈਂਪੂ ਖਾਲੀ ਕਰਤਾ ਕਿਸੇ ਨੇ। ਕਹਿੰਦਾ ਮੈਂ ਤਾਂ ਨਵਾਂ ਲਿਆ ਵੀ ਚੀਚੜ ਨਹੀਂ ਲੱਗਦੇ ਇੰਨਾ। ਮੈਂ ਕਿਹਾ ਸਾਰੇ ਕਿਤੇ ਨਲਾਉਂਦਾ ਬਈ। ਮੈਂ ਕਿਹਾ ਕੰਧਾਂ ਮੈਂ ਤੇਰੇ ਮੁੰਡੇ ਲਾਇਆ ਤਾਂ ਮੈਨੂੰ ਗੁੱਸਾ ਆਇਆ, ਤੂੰ ਕਹਿੰਦਾ ਵੀ ਤੀਹ ਰੁਪਏ ਦੇ ਪੁੜੀਆਂ ਪਿੱਛੇ ਕਾਹਨੂੰ ਰੌਲਾ ਪਾਈ ਆ। ਮੈਂ ਹੁਣ ਮੈਂ ਨਹੀਂ ਬੋਲੀ ਜੇ ਦਸ ਹਜ਼ਾਰ ਦਾ ਨੁਕਸਾਨ ਕਰੇ ਫਿਰ ਗੁੱਸਾ ਤਾਂ ਆਉਂਦਾ ਹੀ ਆ ਭਲੇ ਮਾਣੇ ਵੀ ਨਿਆਣੇ ਨੂੰ ਕੁੱਟਣ ਨਹੀਂ ਦਿੰਦਾ।
ਕਾਹਨੂੰ? ਹਾਂ, ਆਉਂਦਾ ਹੈ, ਹੋਰ ਆਉਂਦਾ।
ਕਹਿੰਦਾ ਕੀ ਹੋ ਗਿਆ ਤੀਹ ਰੁਪਏ ਦੇ ਪੁੜੀ?
ਹੂੰ।
ਮੈਂ ਕਿਹਾ ਲਿਆਉਣੇ ਵਾਲੇ ਨੂੰ ਪੁੱਛ ਲੈ, ਕਹਿੰਦਾ ਮੈਂ ਲਿਆ ਦੂੰਗਾ, ਮੈਂ ਲਿਆ ਦੂੰਗਾ।
ਹਾਂ,
ਹੋਰ ਕੀ ਕਹਿੰਦਾ, ਇਹੋ ਜਿਹੇ ਕੰਮ ਖਾਲੀ ਕਾਹਤੇ ਕਰਦੇ ਨੇ?
ਖਬਰ ਨਿਆਣਿਆਂ ਨੂੰ ਹੁਣ ਬਸ।
ਆ ਲੈਣ ਕਿੱਥੋਂ ਲਈ ਹੈ ਚੁੰਨੀ ਵਾਲੀ?
ਪਤਾ ਨਹੀਂ ਕਿ ਬਾਹਲੇ ਪੁੱਠੇ
ਕਿਹੜੀ ਭਾਬੀ?
ਚੁੰਨੀ ਵਾਲੀ।
ਸਿੱਧੇ ਕੰਮ ਕਰਦੇ ਆ।
ਆਹਾ, ਇਹ ਤੁਸੀਂ ਲੈ ਕੇ ਆਏ ਸੀ ਨਾ, ਰਮਨ ਦੀਦੀ ਲੈ ਕੇ ਆਈ ਸੀ।
ਬਾਹਲੇ ਪੁੱਠੇ ਸਿੱਧੇ ਕੰਮ ਕਰਦਾ। ਅੱਜ ਖਾਨੀ ਕਾਲੇ ਦਿਖਾਉਂਦੀ ਸੀ ਮੈਨੂੰ, ਕਹਿੰਦੀ ਮੰਮੀ ਜਿਹੜਾ ਮੈਂ ਸੂਟ ਸਿੰਦਾ ਤਾਂ, ਕਹਿੰਦਾ ਤੇਰੀ
ਬਹੁਤ ਸੋਹਣਾ ਲੱਗਦੀ ਹੈ, ਮੇਰੀ ਫੇਵਰੇਟ ਲੈਸ ਹੈ ਇਹ।
ਤੇ ਅਸੀਂ
ਆਪਣੀ ਬਹੂ ਦੇ ਪਾਇਆ ਵਾ,
ਹੈ
ਮਾਰਕੀਟ ਨਹੀਂ ਹੈ।
ਬਹੂ ਦੇ ਪਾਇਆ ਹੋਣਾ ਭਾਈ ਫੋਟੋਆਂ 'ਚ।
ਇਹ ਆ ਸੂਟ ਤਿਆਰ ਕਰਿਆ ਸੀਗਾ, ਐ ਬਟਨ ਬੁਟਨ ਜੇ ਲਾ ਕੇ
ਹਾਂ,
ਕਹਿੰਦੀ ਆ ਮੇਰਾ ਸੂਟ ਸਿੰਤਾ ਵਾ, ਉਹਦੇ ਪਾਇਆ ਵਾ।
ਕਰਨਾ ਬਟਨ ਕਰਕੇ। ਫਿਰ ਇਹ ਚੁੰਨੀ ਨਾ ਸਿੰਪਲ ਦੀ ਲੱਗ ਰਹੀ, ਦੀਦੀ ਕਹਿੰਦੀ ਵੀ
ਕਹਿੰਦਾ
ਉਹ ਵਿਆਹ ਗਈ ਸੀਗੀ।
ਇਹਦੇ ਨਾਲ ਐਵੇਂ ਲਾ ਲਈ।
ਅੱਛਾ।
ਫਿਰ ਆ ਲਿਆ ਤਾ ਸੀਗਾ।
ਹੂੰ, ਅਤਰਾ
ਇਹ ਆਪ ਬਣਾਉਣਾ ਤੇ ਹੁਣ ਮੈਂ ਬਣਾਉਣਾ
ਤਾਂ
ਬਣਾਉਂਗੇ,
ਹੈ? ਅੱਛਾ ਅੱਛਾ
ਤੁਸੀਂ ਬਣਾ
ਤੁਹਾਨੂੰ ਟੈਨਸ਼ਨ ਦੇਣ ਆਈ ਆ।
ਐਵੇਂ ਨਹੀਂ।
ਅੱਛਾ, ਕਿਆ ਚਾਹੀਦਾ?
ਉਹਨਾਂ ਨੇ ਕੋਈ ਨਾ ਆਰਾਮ ਨਾਲ ਕਰ ਲੈਣਾ, ਇਹ ਤਾਂ ਕੋਈ ਚੱਕਰ ਵੀ ਪੰਦਰਾਂ ਕੁ ਦਿਨ ਤਾਂ ਲੈ ਲੈਣਗੇ ਉਹ, ਦਸ ਦਿਨ।
ਅੱਛਾ, ਕਿਉਂਕਿ ਮੈਂ ਹੁਣ ਆਪਣੇ ਸੂਟ ਸਟਾਰਟ ਕਰੇ ਹੋਏ ਨੇ, ਮੇਰੇ ਇੰਨੇ ਸੂਟ
ਕੋਈ ਨਾ, ਉਹ ਕਰ
ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੇਰੀ ਭਾਬੀ ਦੇ ਸੂਟ ਸਟਿਚ ਕੀਤੇ ਹੋਏ।
ਇਕੱਠੇ ਹੋਏ ਨੇ।
ਇਹਨਾਂ ਦਾ ਪੂਰਾ ਬੁਟੀਕ ਵਾਲਾ ਕੰਮ ਆ, ਨਵੇਂ ਤੋਂ ਨਵਾਂ ਤੁਹਾਨੂੰ ਡਿਜ਼ਾਈਨ ਮਿਲੂਗਾ। ਸਭ ਤੋਂ ਪਹਿਲਾਂ ਆਹ ਡਿਜ਼ਾਈਨ ਦੇਖੋ, ਜਿਹੜਾ ਹੁਣ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੇ ਨੇ।
ਪੂਰਾ ਦੇਖ ਢੋਲਕੀ।
ਇਹਨਾਂ ਸਫਾਈ ਬਹੁਤ ਜ਼ਿਆਦਾ ਆ। ਸੋ ਇਹ ਹੈਗੇ ਨੇ ਪਹਿਲੇ ਸੂਟ। ਆਹ ਦੇਖੋ ਕਿੰਨਾ ਸੋਹਣੀ ਡਰੈਸ ਤਿਆਰ ਕਰੀ ਆ, ਬਾਹਾਂ ਦੇਖੋ।
ਕੱਟ ਵੀ ਇਹਦੇ ਵਿੱਚ।
ਹੂੰ ਆ ਨੀਚੇ ਕੱਟ ਆ, ਬਾਹਾਂ ਦੇਖੋ ਕਿੰਨੀਆਂ ਸੋਹਣੀਆਂ ਤਿਆਰ ਕਰੀਆਂ ਨੇ ਜੀ। ਇਹ ਆ ਘੈਂਟ ਆ, ਬੜਾ ਸੋਹਣੇ ਸਟਿਚ ਕੀਤੇ ਹੋਏ ਨੇ ਯਾਰ। ਹੁਣ ਨੈਕਸਟ ਪੀਸ ਆ ਗਿਆ। ਆਹ ਦੇਖੋ ਕਿੰਨੀ ਸੋਹਣੀ ਲੈਸ ਨਾਲ ਆਹ ਇਹਦੇ ਪਿਛਲਾ ਪਿੱਛੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਦੇਖੋ
ਇਹ ਥੋੜਾ ਸੈੱਟ ਕਰਨਾ ਪੈਣਾ।
ਦੇਖੋ ਕਿੰਨਾ ਸੋਹਣੇ ਡਿਜ਼ਾਈਨ ਨੇ। ਹੁਣ ਆ ਗਿਆ ਨੈਕਸਟ ਪੀਸ। ਆਹ ਬਹੁਤ ਚੱਲਦੇ ਨੇ। ਆਹ ਬੜਾ ਘੈਂਟ ਆ ਭਾਬੀ, ਜਿਹੜੀ ਆਹ ਚੀਜ਼ ਕਰਤੀ।
ਬਹੁਤ ਆਸਾਨ ਹੈ ਇਹ ਲਾਉਣਾ, ਨੀਚੇ ਰੱਖ ਕੇ ਲਾਉਣਾ ਹੁੰਦਾ।
ਹਾਂ, ਇਹ ਬਹੁਤ ਸੋਹਣੇ ਨੇ।
ਫਰੋਕ
ਆ ਨੀਚੇ
ਆ ਬਾਜ਼ੂ ਦਾ ਵਰਕ ਦਿਖਾ
ਕੈਪ ਕੈਪ।
ਹੂੰ ਆ ਬਾਜੂ ਦਾ, ਆਹ ਦੇਖੋ ਬਾਜੂ ਦਾ ਵਰਕ ਕਿੰਨਾ ਘੈਂਟ ਆ। ਆਹ ਗਈ ਫਰੋਕ, ਇਹਨੂੰ ਵੇਖ ਕੇ ਮੈਂ ਆਈ ਆ, ਮੈਂ ਵੀ ਆਪਣੀ ਫਰੋਕ ਐਵੇਂ ਤਿਆਰ ਕਰਨੀ।
ਅੱਛਾ,
ਭਾਬੀ ਐਵੇਂ ਉਹਦੇ ਆਹ ਚੀਜ਼ ਐਵੇਂ ਲਾ ਦਿਓ, ਠੀਕ ਆ?
ਠੀਕ ਹੈ।
ਮੈਂ ਵੀ ਐਵੇਂ ਸੇਮ ਤਿਆਰ ਕਰਾਣੀ, ਬਟ ਮੇਰੀ ਨੀਚੋਂ ਹੋਰ ਡਿਜ਼ਾਈਨ ਹੋਊਗਾ। ਆ ਇਹਦੇ ਬਾਜੂ ਦਾ ਵਰਕ ਕਿੰਨਾ ਸੋਹਣਾ ਕੀਤਾ ਹੋਇਆ।
ਉਹ ਕੱਪੜੇ ਦੇ ਹਿਸਾਬ ਨਾਲ ਹੈ ਨਾ।
ਹੂੰ
ਆਹ ਹੈ, ਇਹਦੇ ਨਾਲ ਸਟੇਟ ਸਲਵਾਰ।
ਓਕੇ, ਆ ਦੇਖੋ ਜੀ ਸਟ੍ਰੇਟ ਸਲਵਾਰ ਇਹਦੇ ਨਾਲ। ਬਾਬਾ ਮੈਨੂੰ ਤੇਰੇ ਸਕਰੋਲ ਬਹੁਤ ਸੋਹਣੇ ਲੱਗਦੇ ਨੇ, ਸੱਚੀ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਤੁਹਾਡੇ ਸਕਰੋਲ ਬਹੁਤ। ਮੈਂ ਤਾਂ ਨਵੇਂ ਸੂਟਾਂ ਦੇ ਨਾ ਪਹਿਲਾਂ ਸਕਰੋਲ ਦੇਖਦੀ ਹੁੰਦੀ ਹਾਂ ਭਾਬੀ ਦੇ, ਮੈਨੂੰ ਬਹੁਤ ਸੋਹਣੇ ਲੱਗਦੇ ਨੇ। ਆਹ ਸੂਟ ਦੇਖੋ ਕਿੰਨਾ ਘੈਂਟ ਰੈਡੀ ਕੀਤਾ ਹੋਇਆ।
ਕਲੀਆਂ ਵਾਂਗ ਲੈਸ।
ਹੂੰ ਆਹ ਦੇਖੋ ਜੀ, ਸਫਾਈ ਬਹੁਤ ਜ਼ਿਆਦਾ ਹੈ ਭਾਬੀ ਯਾਰ ਸੱਚੀ। ਇਹ ਇਹ ਸੂਟ ਉਹ ਵਾਲੀ ਨਵੀਂ ਮਸ਼ੀਨ ਤੇ ਸਟਿਚ ਕੀਤੇ ਨੇ। ਆਹ ਸਾਡੇ ਸੁਖਮਨ ਨੇ ਕੀਤੇ ਜੀ, ਇਹ ਹੁਣ ਸਿੱਖੀ ਤੇ ਇਹ ਸਾਡੀ ਬੜੀ ਟੇਲਰ ਨੇ ਕੀਤਾ।
ਹੂੰ। ਇਹ ਬੜੇ ਟੇਲਰ ਨੇ।
ਦੇਖ ਲਓ ਕਿੰਨੀ ਸਫਾਈ ਹੈ ਸੂਟ ਦੇ ਵਿੱਚ ਦੇਖੋ। ਨਾਲੇ ਹਜੇ ਕਿਹੜੀ ਕਲਾਸ ਪੜ੍ਹਦੀ ਹੈ ਤੂੰ?
ਨਾਈਨਥ।
ਨਾਈਨਥ ਚ ਪੜ੍ਹਦੀ ਹੈ। ਨਾਲੇ ਕੁੜੀ ਦੇਖ ਲਓ ਕਿੰਨਾ ਸੋਹਣਾ ਸੂਟ ਸਟਿਚ ਕੀਤਾ ਇਹਨੇ। ਆਹ ਦੇਖੋ ਜੀ। ਲੋ ਇਹ ਸੀਗੇ ਆਪਣੇ ਸਾਰੇ ਸੂਟ।
ਉਹ ਵੀ ਕਰਾ
ਆ ਵੀ ਕੱਪੜੇ ਵੀ ਆ ਦੇਖੋ, ਕਿੰਨਾ ਘੈਂਟ ਡਿਜ਼ਾਈਨ ਆ ਭਾਬੀ ਇਹ ਤਾਂ, ਮਤਲਬ ਇਹਦਾ ਮੈਂ ਉਹ ਵੀ ਹੋਊਗੀ ਹਨਾ, ਵੱਧ ਲੈਂਦੇ ਹੋਣਗੇ।
ਹੂੰ ਡਿਜ਼ਾਈਨ
ਡਿਮਾਂਡ ਜ਼ਿਆਦਾ ਹੈ।
ਡਿਜ਼ਾਈਨ ਜ਼ਿਆਦਾ ਨੇ ਨਾ।
ਬਾਹਾਂ ਦਾ ਡਿਜ਼ਾਈਨ।
ਯਾਰ ਬਾਹਾਂ ਕਿੰਨੀਆਂ ਸੋਹਣੀਆਂ ਕੀਤੀਆਂ ਨੇ, ਆਹ ਦੇਖਿਓ ਪਿੰਟੈਕਸ ਪਾ ਕੇ। ਬਹੁਤ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਨੇ।
ਬਸ।
ਆਹ ਆਹ ਫਰਾਕ ਆ, ਇੱਕ ਆਹ ਫਰਾਕ ਆ, ਇਹ ਸੁਖਮਨ ਨੇ ਤਿਆਰ ਕਰੀ, ਇਹ ਬੜੀ ਘੈਂਟ ਲੱਗੀ ਮੈਨੂੰ।
ਹਾਂ,
ਕਿੰਨੀ ਸੋਹਣੀ ਆ ਇਹ ਦੇਖੀ, ਐਵੇਂ ਦੇ ਕਲਰ ਦੀ ਹਨਾ, ਜਿਵੇਂ
ਇਹ ਰੁਮਾਲੀ ਫਰਾਕ ਹੈ।
ਇਹ ਰੈਡੀਮੇਡ ਵਾਂਗ ਤਿਆਰ ਹੋਈ।
ਰੁਮਾਲੀ ਫਰਾਕ। ਹੂੰ, ਸਹੀ ਗੱਲ ਆ ਭਾਬੀ।
ਇਹ ਰੈਡੀਮੇਡ ਲੁੱਕ, ਇਹਦੇ ਨਾਲ ਸਟ੍ਰੇਟ ਫਿਟ ਪਲਾਜ਼ੋ ਹੈ।
ਹਾਂ, ਬਹੁਤ ਸੋਹਣੀ ਲੱਗੀ ਯਾਰ ਇਹ ਤਾਂ ਮੈਨੂੰ, ਬਾਹਲੀ ਘੈਂਟ ਲੱਗੀ। ਇੱਕ ਆਹ ਰੈਡੀ ਕਰ ਰਹੇ ਨੇ ਹਜੇ ਭਾਬੀ ਸੂਟ, ਇਹ ਆਪਾਂ ਬਾਅਦ 'ਚ ਦਿਖਾਵਾਂਗੇ ਜਦੋਂ ਰੈਡੀ ਹੋ ਗਿਆ, ਪਾਵਾਂਗੇ ਦੁਬਾਰਾ ਤੋਂ।
ਇਹ ਇੱਧਰ ਤੇ ਲੈਣੀ।
ਬਾਕੀ ਜਿਹੜਾ ਤੁਹਾਨੂੰ ਸੂਟ ਵਧੀਆ ਲੱਗਿਆ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਜੇ ਕਿਸੇ ਨੇ ਬਣਵਾਉਣਾ ਹੋਵੇ ਤਾਂ ਵੀ ਦੱਸਿਓ। ਆਹ ਸੂਟ ਭਾਬੀ ਦਾ ਵੀ ਕਿੰਨਾ ਸੋਹਣਾ ਹੈ। ਆ ਭਾਬੀ ਆਹ ਬਹੁਤ ਘੈਂਟ ਲੱਗੀ ਮੈਨੂੰ, ਆਹ ਪੱਟੀ ਜਿਹੀ ਕਿੰਨੀ ਸੋਹਣੀ ਤਿਆਰ ਕਰੀ ਆ। ਪਲਾਜ਼ੋ ਬਹੁਤ ਸੋਹਣਾ ਹੈ। ਪਲਾਜ਼ੋ ਦਿਖਾਈ, ਪਲਾਜ਼ੋ ਪਲਾਜ਼ੋ ਦਾ ਡਿਜ਼ਾਈਨ ਦਿਖਾ ਵੀ ਕਿੰਨਾ ਸੋਹਣਾ ਪਲਾਜ਼ੋ, ਕਿੰਨਾ ਘੈਂਟ ਡਿਜ਼ਾਈਨ ਆ। ਬਾਹਲਾ ਸੋਹਣਾ ਸੂਟ ਆ ਭਾਬੀ ਸੱਚੀ। ਹਾਂ, ਮੇਰੀ ਭਾਬੀ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਤਿਆਰ ਕਰਦੇ ਨੇ। ਹੁਣ ਮੈਂ ਵੀ ਇਹਨਾਂ ਕੋਲ ਆਈ ਹਾਂ, ਇਹਨਾਂ ਨੇ ਹੌਲੀ ਹੌਲੀ ਆਪਣੇ ਬੁਟੀਕ ਦਾ ਕੰਮ ਖੋਲ ਕਰ ਲੈਣੀ ਆ। ਬਾਕੀ ਜਿਹੜਾ ਤੁਹਾਨੂੰ ਪਸੰਦ ਆਇਆ ਸਾਨੂੰ ਜ਼ਰੂਰ ਦੱਸਿਓ ਕਮੈਂਟ ਬਾਕਸ 'ਚ, ਜੇ ਕਿਸੇ ਨੇ ਸਟਿਚ ਕਰਵਾਉਣਾ ਹੋਵੇ ਤਾਂ ਵੀ ਦੱਸਿਓ।
ਇੱਕ ਤਾਂ ਮੈਨੂੰ ਲੱਗਦਾ ਹੋਰ ਵੀ ਪਿਆ ਅੰਦਰ।
ਮੈਂ ਮੇਰੀ ਫਰਾਕ ਸੋਹਣੀ ਸੋਹਣੀ ਜਿਹੀ ਕਰ ਦਿਓ, ਠੀਕ ਹੈ ਭਾਬੀ? ਫਿਰ ਮੈਂ ਉਹਦੀ ਵੀਡੀਓ ਬਣਾ ਕੇ ਲੈ ਕੇ ਜਾਊਂਗੀ। ਚਲੋ ਜੀ।
ਨਵੀਂ ਮਸ਼ੀਨ ਤੇ ਬਣਾਵਾਂਗੇ।
ਹਾਂ, ਨਵੀਂ ਮਸ਼ੀਨ ਤੇ ਬਹੁਤ ਸਫਾਈ ਆਉਂਦੀ ਆ। ਮੈਂ ਪਹਿਲਾਂ ਦਿਖਾਈ ਸੀਗੀ, ਪਹਿਲਾਂ ਵਲੌਗ ਪਾਇਆ ਸੀਗਾ ਮਸ਼ੀਨ ਵਾਲਾ, ਬਹੁਤ ਵਧੀਆ ਚੱਲਿਆ ਸੀ ਉਹ ਵੀ। ਇੱਕ ਆਹ ਸੂਟ ਸੀ ਤਾਂ ਭਾਬੀ ਨੇ, ਇਹ ਵਿਚਾਰਾ ਰਹਿ ਗਿਆ। ਇਹ ਇਹ ਕਿੰਨਾ ਸੋਹਣੇ ਡਿਜ਼ਾਈਨ ਨੇ ਭਾਬੀ, ਸੱਚੀ ਯਾਰ ਬਾਹਲੀ ਘੈਂਟ ਨੇ ਯਾਰ।
ਆਹ ਤਾਂ ਦੇਖ ਕੇ ਬਣਵਾ ਲਿਆ ਦੋ ਤਿੰਨ ਜਣਿਆਂ ਨੇ।
ਹਾਂ,
ਇਹ ਤਾਂ ਮੈਂ ਬਣਾ ਬਣਾ ਕੇ ਵੀ ਬੋਰ ਹੋ ਗਈ, ਇੰਨਾ ਜ਼ਿਆਦਾ ਬਣਾ ਲਿਆ।
ਕਿੰਨਾ ਸੋਹਣਾ ਹੈ ਭਾਬੀ ਵੈਸੇ, ਬਹੁਤ ਘੈਂਟ ਡਿਜ਼ਾਈਨ ਨੇ ਯਾਰ।
ਹੋਏ ਨੇ
ਫਿਰ ਟਰਾਈ ਕਰਕੇ।
ਹੂੰ।
ਵਿੱਚ ਦਾ ਵੀ ਪਾਇਆ ਸੀ।
ਦੇਖੇ ਪੰਜ ਪੰਜ ਮੀਟਰ ਲੱਗੂਗਾ।
ਹਾਂਜੀ। ਹੂੰ, ਪੰਜ ਪੰਜ ਦੇ।
ਕੋਈ ਹੋਰ ਚੀਜ਼ ਲੱਭ ਕੇ ਮਿਲ ਜਾਂਦੀ ਹੈ, ਬਰੀਕ ਦੀ ਲਾਈਨਿੰਗ ਵਾਲੇ ਮਿਲ ਜਾਂਦੇ ਨੇ, ਦੂਜੇ ਬਣੇ ਹੋਏ ਥੋੜਾ
ਹੂੰ
ਜਿਵੇਂ ਆਹ ਚੀਜ਼ ਹੈ।
ਆ ਦਿਖਾ, ਇੱਕ ਉਹੀ ਮਿਲ ਜਾਂਦਾ,
ਹੂੰ ਹੂੰ।
ਹਾਂ, ਮੈਨੂੰ ਬਸ ਆਹੀ ਛੋਟੇ ਪ੍ਰਿੰਟ ਬਸ ਕੁੜੀਆਂ ਜਿਹੇ ਵਾਲੇ ਹੀ ਪਸੰਦ ਨੇ ਮੈਨੂੰ ਜ਼ਿਆਦਾ।
ਇਹ ਇਹ ਵੀ ਉਹੀ।
ਹਾਂ, ਇਹ ਕੁੜੀਆਂ ਨੇ ਵਧੀਆ ਨੇ ਨਾ ਇਹ।
ਮੈਨੂੰ ਆਹ ਜ਼ਿਆਦਾ ਨਹੀਂ ਪਸੰਦ ਹੈਗਾ।
ਹੂੰ।
ਆਹ ਸੂਟ ਦੋ ਸਾਲ ਹੋ ਗਏ ਲਏ ਨੂੰ।
ਹੋਰ ਮੈਂ ਇੱਕ ਦਿਨ ਲੜ ਪਈ, ਮੈਂ ਲੈ ਲੈ ਕੇ ਰੱਖੀ ਜਾਂਦੀ ਹੈ ਤੂੰ ਆਪਣਾ ਬਣਾ ਤਾ ਦੇਖ।
ਚੱਲੀ।
ਚਲੋ ਜੀ, ਹੋਰ ਟਾਈਮ ਹੋ ਰਿਹਾ, ਬੀਬੀ ਘਰੇ ਇਕੱਲੀ ਨੇ।
ਚਾਹ ਨਹੀਂ ਪੀਤਾ, ਪਾਣੀ ਨਹੀਂ, ਅਸੀਂ ਨੇ ਵੀ ਗੱਲਾਂ ਮਾਰ ਕੇ ਸਾਰਤਾ।
ਨਾ ਭਾਬੀ, ਰੋਟੀ ਖਾਵਾਂਗੇ ਨਾ, ਫਿਰ ਕੀ ਆ, ਗੱਲਾਂ ਮਾਰਨੀ ਹੋਈ ਬਹੁਤ ਨੇ।
ਹਾਂ, ਉਹ ਗੱਲਾਂ ਵੀ ਬਣੇ ਮਸਾਂ ਬੰਦਾ ਮਿਲਦਾ ਹੈ,
ਇਹ ਕਿਸੇ ਸੂਟ ਦੇ ਦੇ ਕੇ ਰੱਜ ਗਏ।
ਹਾਂ, ਸੂਟ ਦੇ ਕੇ ਰੱਜ ਗਏ, ਚੱਕਣ ਵਾਲੇ ਨੇ ਸੂਟ।
ਆਪਾਂ ਇਕੱਠੇ ਹੁੰਦੇ ਆ, ਸੌ ਦੇਖਦੇ ਆ ਇੱਕ ਸਾਰੇ।
ਲੈ ਜਾਓ, ਤੁਹਾਡੇ ਉੱਪਰ ਨੇ, ਲੈ ਜਾਓ।
ਹਾਂ, ਸੱਚੀ ਗੱਲ ਹੈ, ਲੈ ਜਾ। ਹਾਂ,
ਚਲੋ ਚੰਗਾ ਫਿਰ, ਚੰਗਾ ਭਾਈ, ਚੱਲੇ।
ਚੱਲ ਪਸੰਦ ਆ ਗਏ ਤੈਨੂੰ
ਹਾਂ।
ਓਕੇ ਮਾਮਾ ਜੀ, ਸਤਿ ਸ਼੍ਰੀ ਅਕਾਲ ਜੀ, ਆ ਕੇ ਜਾਇਓ ਤੁਸੀਂ, ਠੀਕ ਆ? Okay bye.
ਤੇਰੇ ਸਾਰੇ ਪਸੰਦ ਆ ਗਏ ਹੁਣ ਸੂਟ ਭਾਬੀ ਦੇ ਕਰੇ ਬਈ।
ਫੋਟੋਆਂ ਖਿਚਾ ਕੇ ਗੱਡੀ ਬੈਠ।
ਬਹੁਤ ਘੈਂਟ ਨੇ ਜੀ, ਬਹੁਤ ਨੇ ਸਾਰੇ ਸੂਟ।
ਖੜ।
ਨਹੀਂ ਚੱਕਣੇ ਵਾਲੇ ਨੇ, ਮੈਂ ਕਿਹਾ ਚੱਕ ਲੈ ਭਾਈ, ਤੇ ਚੱਕੇ ਦਾ ਤਾਂ ਜੇ ਤੈਨੂੰ ਕੋਈ ਹਟਾਵੇ, ਅਸੀਂ ਤੈਨੂੰ ਆਪ ਦੇਣ ਨੂੰ ਤਿਆਰ ਆ ਕਿ ਨਹੀਂ?
ਹਾਂ ਹਾਂ।
ਹਾਂ, ਭੈਣ ਭਾਈ ਕਿੱਥੋਂ ਮਿਲਦੇ ਆ ਚੀਜ਼ਾਂ ਦਾ ਬਸ ਮੈਂ ਤਾਂ ਹਾਂ।
ਚੱਲ ਠੀਕ ਆ ਭਾਬੀ, ਭਾਬੀ ਤੂੰ ਆ ਜਾ ਕਰ ਗਾ। ਹੂੰ।
ਹੁਣ ਆਉਂਗੀ ਮੈਂ ਜ਼ਰੂਰ, ਨਾਲੇ ਦੋ ਤਿੰਨ ਘੰਟੇ ਬਹਿ ਕੇ ਗੱਲਾਂ ਬਾਤਾਂ ਕਰਾਂਗੇ ਆਪਾਂ।
ਆਹ ਗਰਮੀ ਵੀ ਨਹੀਂ।
ਠੀਕ ਆ।
ਹਾਂ, ਨਾ ਕੋਈ ਨੀ।
ਤੇ ਬਹੁਤ ਸਹੀ ਹੈ ਤੇਰੀ।
ਜਦ ਉਰੇ ਅਸੀਂ ਆ ਗਏ
ਉਹ ਕਤੂਰੀ ਇਹ ਤੇ ਨਾਲੇ ਉਹ ਮਰ ਗਈ ਤੀ ਹਨਾ ਵਿਚਾਰੀ, ਜਿਹਨੂੰ ਤੂੰ ਕਰਦੀ ਜ਼ਿਆਦਾ ਮੈਂ ਤਾਂ।
ਹਨਾ, ਆ ਗਏ ਤੇ ਜਦ ਭਾਬੀ ਬੁਟੀਕ ਆ ਦਾ।
ਜਿਹੜੇ ਉਦੋਂ ਤੁਸੀਂ ਵੀਡੀਓ ਬਣਾਈ ਸੀ, ਉਹ ਦੋ ਤਿੰਨ ਦਿਨ ਬਾਅਦ ਆਈ।
ਹੂੰ, ਹੋਰ ਮੈਂ ਤਾਂ ਆਪ ਦੇਖਦੀ ਮੈਂ ਵਿਚਾਰੀ ਉਹੀ ਉਹ।
ਆਹ ਸੂਟ ਤੂੰ ਬਣਾਇਆ?
ਕਿਹੜਾ? ਆਹਾ, ਹਾਂ, ਇਹ ਮੈਂ ਬਣਾਇਆ ਹੈ। ਮੈਂ ਵੀ ਹੁਣ ਦਿਮਾਗ ਹੈ ਵੀ ਹਾਂ, ਮੇਰੇ ਸੂਟ ਸਟਿਚ ਕੀਤਾ ਹੋਇਆ ਇਹ।
ਨਿਆਣੇ ਛੋਟੇ ਹੁੰਦੇ ਨਾਲ।
ਆ ਬੈਠੀਆਂ ਨੇ ਬਣਾਉਣੀਆਂ ਜੀ।
ਹਾਂ, ਮੈਂ ਬਣਾ ਕੇ ਆਈ ਹਾਂ ਸਵੇਰੇ ਆ ਕੇ, ਤਾਂ ਇਹਨਾਂ ਨੇ ਤਾਂ ਸਾਰਾ ਸਵਾਗਤ ਕੀਤਾ।
ਇਹਦਾ ਕਰਦੀਆਂ ਨੇ। ਇਹਦਾ ਸਿਖਾਈ ਜਾ ਮੇਰੀ ਵਰਲਡ ਦੇਣਾ ਸੀ ਕਿਸੇ ਨੂੰ। ਗੱਡੀ ਸਿਖਾ ਦੀ ਮੈਨੂੰ ਹੁਣ।
ਹਾਂਜੀ,
ਵਧੀਆ ਵਧੀਆ ਤਿਆਰ ਕਰ ਦੂੰ।
ਠੀਕ ਆ, ਓਕੇ, ਬਾਏ ਭਾਬੀ, ਬਾਏ ਮਾਮੀ, ਬਾਏ। ਕਿੰਨਾ ਕਰਦੇ ਨੇ ਆਪਣਾ।
ਕਹਿੰਦੇ ਵੀਡੀਓ ਬਹੁਤ ਵਧੀਆ ਬਣਦੀ ਹੈ।
ਹੂੰ, ਇਹ ਸਬਜ਼ੀ ਬਹੁਤ ਵਧੀਆ ਲਾ ਲਈ ਇਹਨਾਂ ਨੇ ਹਨਾ ਇੱਧਰ ਬਾਹਰ।
ਪਹਿਲਾਂ ਅੰਦਰ ਸੀਗੀਆਂ ਬੇਲਾਂ, ਹੁਣ ਐਤਕੀ ਬਾਹਰ।
ਹੂੰ, ਫਿਰ ਉੱਥੇ ਉਹ ਕਰਤਾ ਨਾ ਉਰੇ।
ਉੱਥੇ ਸੀਮੈਂਟ, ਪੰਜ ਛੇ ਮਿੰਟ ਬਜਰੀ ਪਾਤੀ।
ਕੱਲ ਇਹਨਾਂ ਨੇ ਰਾਤ ਐਡਾ ਬੜਾ ਸੱਪ ਕਾਲਾ
ਹੂੰ, ਹੈਂ
ਕਿੱਥੇ?
ਕਾਲਾ ਆਪਣੇ ਇਹਨਾਂ ਦੇ ਦਰਸ਼ਨ
ਕਿਹਨਾਂ ਦੇ?
ਹੈਂ,
ਕਿੱਥੇ?
ਵਿਹੜੇ ਚ
ਲੈ
ਹਾਏ।
ਇੱਧਰ ਨੂੰ ਲੰਘ ਗਿਆ, ਪਰਾਂ ਚ ਪਰਲੇ ਪਾਸੇ ਨੂੰ ਨਿਕਲ ਗਿਆ
ਹੈ? ਕਿੱਧਰੋਂ ਕਿੱਧਰੋਂ ਨਿਕਲਿਆ?
ਵਿਹੜੇ 'ਚ ਤੀ।